Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾਂ। ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਲਾਹੌਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਲਿਆਏ ਸਨ, ਉਸ ਵਕਤ ਸਤਿਗੁਰਾਂ ਦਾ ਸ੍ਰੇਸ਼ਟ ਜਨਾਂ ਦੀ ਸੰਗਤ ਦਾ ਉਪਕਾਰ ਸ਼ਬਦ ਉਚਾਰਨ ਕਰਕੇ ਦੱਸਦੇ ਹਨ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਓਏ ਆਏ। ਹੇ ਭਾਈ, ਜਦੋਂ ਤੋਂ ਸਾਨੂੰ ਸ੍ਰੇਸ਼ਟ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਸਾਧੂ ਸੰਤ ਜਨਾਂ ਦੀ ਸੰਗਤ ਦੇ ਦਰਸ਼ਨ ਦੀਦਾਰ ਮਿਲੇ, ਭਾਵ ਪ੍ਰਾਪਤ ਹੋਏ, ਉਹ ਭਾਵ ਉਹ ਦਿਨ ਤੋਂ ਸਾਡੇ ਭਲੇ ਚੰਗੇ ਦਿਨ ਆ ਗਏ, ਭਲੇ ਸ੍ਰੇਸ਼ਟ ਬ੍ਰਹਮ ਗਿਆਨ ਵਾਲੇ ਦਿਨ ਆ ਗਏ। ਮਹਾ ਆਨੰਦ ਸਦਾ ਕਾਰ ਕੀਰਤਨ ਪੁਰਖ ਵਿਧਾਤਾ ਪਾਏ। ਮਹਾ ਪਰਮਾਨੰਦ ਦੀ ਪ੍ਰਾਪਤੀ ਹੋਈ ਹੈ ਅਤੇ ਸਦੀਵ ਕਾਲ ਕੀਰਤਨ ਹਰ ਜਸ ਗਾਇਨ ਕਰਕੇ ਪੁਰਖ ਪੂਰਨ ਵਿਧਾਤਾ ਫਲ ਪ੍ਰਦਾਤਾ ਸਰੂਪ ਸਤਿਗੁਰੂ ਪਰਮੇਸ਼ਰ ਵਾਹਿਗੁਰੂ ਜੀ ਨੂੰ ਪ੍ਰਾਪਤ ਕਰ ਲਿਆ ਹੈ। ਅਬ ਮੋਹਿ ਅਬ ਮੋਹਿ RAM ਜਸੋ ਮਨ ਗਾਇਓ। ਹੇ ਭਾਈ, ਅਬ ਹੁਣ ਮੈਂ ਭਾਵ ਮੇਰੇ ਮਨ ਨੇ RAM ਪਰਮੇਸ਼ਰ ਦੇ ਜਸੋ ਕੀਰਤਨ ਨੂੰ ਤੇ ਕੀਰਤ ਨੂੰ ਹਿਰਦੇ ਕਰਕੇ ਗਾਉਣਾ ਕੀਤਾ ਹੈ ਤਾਂ ਭਇਓ ਪ੍ਰਗਾਸ ਸਦਾ ਸੁਖ ਮਨ ਮਹਿ ਸਤਿਗੁਰ ਪੂਰਾ ਪਾਇਓ ਰਹਾਉ। ਸਾਨੂੰ ਪਰੋਖ ਪ੍ਰਗਾਸ ਗਿਆਨ ਪ੍ਰਾਪਤ ਹੋ ਗਿਆ ਅਤੇ ਮਨ ਵਿੱਚ ਹਮੇਸ਼ਾ ਸੁਖ ਆਨੰਦ ਪ੍ਰਾਪਤ ਹੋਇਆ ਹੈ, ਕਿਉਂਕਿ ਅਸੀਂ ਪੂਰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਪਾਇਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਗੁਣ ਨਿਧਾਨ ਰਿੱਧ ਭੀਤਰ ਵਸਿਆ, ਤਾ ਦੂਖ ਭਰਮ ਭਉ ਭਾਗਾ। ਹੇ ਭਾਈ, ਜਦੋਂ ਸਤਿਗੁਰਾਂ ਦੀ ਕਿਰਪਾ ਦੁਆਰਾ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਪਰਮੇਸ਼ਰ ਸਾਡੇ ਹਿਰਦੇ ਵਿੱਚ ਵਸ ਗਿਆ, ਤਦੋਂ ਜੰਮਣ ਮਰਨ ਦਾ ਦੁੱਖ ਕਹੀਏ ਦੁੱਖ ਸਰੂਪ ਦਾ ਭਰਮ ਭੁਲੇਖਾ ਤੇ ਕਾਲ ਦਾ ਭਉ ਡਰ ਆਦਿਕ ਸਭ ਭੱਜ ਗਏ, ਨੱਸ ਗਏ। ਭਈ ਪ੍ਰਾਪਤ ਅਵਸਤ ਅਗੋਚਰ RAM ਨਾਮ ਰੰਗ ਲਾਗਾ। RAM ਪਰਮੇਸ਼ਰ ਦੇ ਨਾਮ ਵਿੱਚ ਰੰਗ ਪ੍ਰੇਮ ਲੱਗਣੇ ਕਰਕੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਆਤਮਿਕ ਵਸਤੂ ਦੀ ਪ੍ਰਾਪਤੀ ਹੋਈ ਹੈ। ਚਿੰਤ ਅਚਿੰਤਾ ਸੋਚ ਅਸੋਚਾ ਸੋਗ ਲੋਭ ਮੋਹ ਥਾਕਾ।
ਜਿਹੜੀ ਵਿਪਤਾ ਆਉਣ ਵੇਲੇ ਮਨ ਦੀ ਬਹਿਬਲ ਹਾਲਤ ਹੋ ਜਾਂਦੀ ਸੀ, ਉਹਨਾਂ ਸਾਰੀਆਂ ਚਿੰਤਾਵਾਂ ਤੋਂ ਅਚਿੰਤਾ ਬੇਫਿਕਰ ਹੋ ਗਏ ਹਾਂ। ਸੋਚ ਅਸੋਚਾ, ਸੋਚਾਂ ਤੋਂ ਅਸੋਚ ਹੋ ਗਏ ਹਾਂ। ਜਿਹੜੀਆਂ ਸੰਸਾਰਿਕ ਸੋਚਾਂ ਸੋਚਣੀਆਂ ਸੀ, ਉਹਨਾਂ ਅਸੋਚਾ ਭਾਵ ਸੋਚਾਂ ਤੋਂ ਰਹਿਤ ਹੋ ਗਏ। ਜੋ ਪਹਿਲਾਂ ਮਨ ਅਸੋਚਾ ਬੇਵਿਚਾਰਾ ਹੋਇਆ ਫਿਰਦਾ ਸੀ, ਹੁਣ ਸੋਚ ਵਿਚਾਰਵਾਨ ਹੋ ਗਿਆ। ਹੁਣ ਅਸੋਚਾ ਅਪਵਿੱਤਰਤਾਈ ਤੋਂ ਰਹਿਤ ਹੋ ਕੇ ਸੋਚ ਪਵਿੱਤਰ ਹੋ ਗਏ ਹਾਂ। ਭਾਵ ਹੁਣ ਮਨ ਵਿਸ਼ਿਆਂ ਦੀ ਵਾਸ਼ਨਾ ਕਰਕੇ ਅਪਵਿੱਤਰ ਨਹੀਂ ਹੁੰਦਾ, ਸਗੋਂ ਪਵਿੱਤਰ ਹੋ ਗਿਆ ਹੈ। ਪਦਾਰਥਾਂ ਦੇ ਵਿਛੜਨੇ ਦਾ ਸੋਗ ਗਮ, ਪਦਾਰਥਾਂ ਦੇ ਜੋੜਨ ਦਾ ਲੋਭ ਲਾਲਚ ਤੇ ਸਰੀਰਾਂ ਦਾ ਮੋਹ ਸਨੇਹ ਆਦਿਕ, ਇਹ ਵੀ ਥੱਕ ਗਿਆ, ਖਪਤ ਹੋ ਗਿਆ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਾਕਾ। ਹਉਮੈ ਹੰਗਤਾ ਮਮਤਾ ਦੇ ਰੋਗ ਵੀ ਸਤਿਗੁਰਾਂ ਦੀ ਕਿਰਪਾ ਕਰਨ ਤੋਂ ਮਿਟ ਗਏ ਅਤੇ ਜਮਾਂ ਤੋਂ ਵੀ ਬਿਬਾਕਾ ਬੇਖੌਫ ਨਿਡਰ ਹੋ ਗਏ ਹਾਂ। ਜਮਾਂ ਬਿਬਾਕਾ, ਬਾਕਾ ਡਰ ਤੋਂ ਵੀ ਬੇਰਹਿਤ ਹੋ ਗਏ ਹਾਂ। ਜਮਾਂ ਦੇ ਬਾਕਾ ਬਾਕੀ ਭਾਵ ਹਿਸਾਬ ਲੈਣ ਦੇਣ ਤੋਂ ਰਹਿਤ ਹੋ ਗਏ ਹਾਂ। ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਭਾਣੀ। ਸਰੀਰ ਕਰਕੇ ਸਤਿਗੁਰਾਂ ਦੀ ਟਹਿਲ ਸੇਵਾ ਕਰਦੇ ਹਾਂ, ਬਾਣੀ ਕਰਕੇ ਗੁਰੂ ਸਤਿਗੁਰੂ ਸਾਹਿਬ ਜੀ ਦੀ ਭਗਤੀ ਰੂਪ ਸੇਵਾ ਖਿਦਮਤ ਟਹਿਲ ਕਰਦੇ ਹਾਂ। ਜਿਹੜਾ ਮਨ ਚੋਂ ਆਪਾ ਭਾਵ ਮੇਟ ਕੇ ਸਭ ਕੁਝ ਗੁਰਾਂ ਦਾ ਸਮਝਣਾ, ਇਹ ਮਨ ਕਰਕੇ ਸਾਨੂੰ ਗੁਰੂ ਸਾਹਿਬ ਜੀ ਦੀ ਆਗਿਆ ਰਜ਼ਾ ਮੰਨਣੀ ਭਾ ਗਈ ਹੈ। ਜਿਹੜੀ ਸਤਿਗੁਰਾਂ ਦੀ ਮਨ ਬਾਣੀ ਸਰੀਰ ਕਰਕੇ ਆਗਿਆ ਮੰਨਣੀ ਭਾਉਣੀ ਹੈ, ਇਹੋ ਹੀ ਗੁਰਾਂ ਦੀ ਟਹਿਲ ਤੇ ਇਹੋ ਹੀ ਗੁਰਾਂ ਦੀ ਸੇਵਾ ਹੈ। ਕਹੁ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਸਤਿਗੁਰਾਂ ਨੇ ਸਾਨੂੰ ਜਮਾਂ ਦੇ ਫਾਹੇ ਤੋਂ ਕੱਢ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਹੈ, ਉਸ ਸਤਿਗੁਰਾਂ ਦੇ ਉੱਪਰੋਂ ਅਸੀਂ ਮਨ ਬਾਣੀ ਸਰੀਰ ਕਰਕੇ ਕੁਰਬਾਨੀ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਜਿਸ waheguru ਦਾ ਤਨ ਸਥੂਲ ਸਰੀਰ, ਮਨ ਸੂਖਮ ਸਰੀਰ ਦਿੱਤਾ ਹੋਇਆ ਹੈ, ਉਸੇ ਦਾ ਹੀ ਸਾਰਾ ਧਨ ਵਰਤਣ ਵਾਸਤੇ ਦਿੱਤਾ ਹੋਇਆ। ਸੋਈ ਕਹੀਏ ਉਹ ਅੰਤਰਜਾਮੀ ਆਪ ਹੀ ਪੰਜਾਂ ਤੱਤਾਂ ਦੀਆਂ ਸ਼ੁਭ ਗੁਣਾਂ ਦੀਆਂ ਸੁਘੜ ਸ੍ਰੇਸ਼ਟ ਘਾੜਤਾਂ ਘੜਨ ਵਾਲਾ ਤੇ ਸੁਜਾਨੀ ਅੰਤਰਜਾਮੀ ਸਿਆਣਾ ਹੈ।
ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ। ਤਿਨ ਕਹੀਏ ਤਿਸ waheguru ਨੇ ਹੀ ਮੇਰਾ ਦੁੱਖ ਸੁੱਖ ਸੁਣਿਆ ਹੈ। ਦੁੱਖ ਦੀ ਨਿਵਰਤੀ ਤੇ ਸੁੱਖ ਦੀ ਪ੍ਰਾਪਤੀ ਦੇਣ ਵਾਸਤੇ ਸਾਡੀ ਅਰਜ਼ ਨੂੰ ਸੁਣਿਆ ਹੈ। ਤਦੇ ਹੀ ਸਾਨੂੰ ਪਰਮੇਸ਼ਰ ਨਾਲ ਨੇੜਤਾ ਕਰਨ ਦੀ ਨੇਕੀ ਚੰਗੀ ਬਿਧ ਵਿਧੀ ਖਟਾਨੀ ਮਿਲੀ ਪ੍ਰਾਪਤ ਹੋਈ ਹੈ। ਜੀਅ ਕੀ ਏਕੈ ਹੀ ਪਹਿਮਾਨੀ। ਇਸ ਜੀਅ ਕਹੀਏ ਜੀਵ ਦੀ, ਜੀ ਹਿਰਦੇ ਦੀ, ਏਕੈ ਇੱਕ waheguru ਦੇ ਪਹਿ ਪਾਸ ਹੀ ਬੇਨਤੀ ਮੰਨੀ ਜਾਂਦੀ ਹੈ। ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵ ਹੋਰ ਬਹੁਤ ਤੇਰੇ ਬਹੁਤ ਸਾਰੇ ਕਰਮ ਉਪਾਸ਼ਨਾ ਤੇ ਨਾਨਾ ਪ੍ਰਕਾਰ ਦੇ ਦੇਵੀ ਦੇਵਤਿਆਂ ਦੀ ਪੂਜਾ ਕਰਕੇ ਯਤਨ ਉਪਾਅ ਕਰ ਰਹੇ ਆ, ਪਰ ਉਹਨਾਂ ਨੇ ਤਿਲ ਮਾਤਰ ਥੋੜ੍ਹੇ ਮਾਤਰ ਵੀ waheguru ਦੀ ਪ੍ਰਾਪਤੀ ਰੂਪ ਕੀਮਤ ਨਹੀਂ ਜਾਣੀ। ਉਹਨਾਂ ਨੇ ਤਿਲ ਮਾਤਰ ਵੀ ਗੁਰੂ ਸਾਹਿਬ ਜੀ ਦੀ ਸ਼ਰਨ ਪਏ ਤੋਂ ਬਗੈਰ ਜੰਮਣ ਮਰਨ ਤੋਂ ਜਮਾਂ ਤੋਂ ਛੁੱਟਣ ਦਾ ਕੀਮਤ ਮੁੱਲ ਉੱਕਾ ਹੀ ਨਹੀਂ ਜਾਣਿਆ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਪਰਮੇਸ਼ਰ waheguru ਜੀ ਦਾ ਨਾਮ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਇੱਕ ਨਿਰਮੋਲਕ ਅਮੋਲਕ ਨਿਰ ਮੋਲਕ ਮੋਲਕ ਮੁੱਲ ਤੋਂ ਨਿਰ ਰਹਿਤ ਹੀਰਾ ਅਮੋਲਕ ਰਤਨ ਹੈ, ਜੋ ਗੁਰ ਸਤਿਗੁਰਾਂ ਨੇ ਸਾਨੂੰ ਇਹ waheguru ਨਾਮ ਰੂਪੀ ਹੀਰਾ ਮਨਤਾਨੀ ਮੰਤਰ ਰੂਪ ਕਰਕੇ ਦੇਣਾ ਕੀਤਾ ਹੈ। ਡਿੱਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਉਹ ਪਰਮੇਸ਼ਰ ਆਪਣੇ ਆਨੰਦ ਸਰੂਪ ਰੂਪੀ ਥਾਂ ਤੋਂ ਡਿੱਗਦਾ ਨਹੀਂ ਅਤੇ ਮਾਇਆ ਦੇ ਡਲਾਉਣ ਕਰਕੇ ਡੋਲਦਾ ਵੀ ਨਹੀਂ ਅਤੇ ਆਪਣੇ ਸਰੂਪ ਵਿੱਚ ਦ੍ਰਿੜ ਪਰਪੱਕ ਹੋ ਕਰਕੇ ਰਹਿੰਦਾ ਹੈ। ਐਸੇ ਸਰੂਪ ਨੂੰ ਹਿਰਦੇ ਵਿੱਚ ਵਸਾ ਕੇ ਪੂਰਨ ਪੂਰੇ ਗਿਆਨਵਾਨ ਅਤੇ ਆਤਮਿਕ ਤ੍ਰਿਪਤੀ ਕਰਕੇ ਤ੍ਰਿਪਤ ਹੋ ਗਏ ਹਾਂ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਸੋ ਊੜੇ ਦਾ ਮੂੰਹ ਖੁੱਲ੍ਹਾ ਹੋਣ ਕਰਕੇ ਤੇ ਈੜੀ ਨੂੰ ਸਿਹਾਰੀ ਲੱਗਣ ਕਰਕੇ ਜਿਹੜਾ ਊੜੇ ਦਾ ਮੂੰਹ ਖੁੱਲ੍ਹਾ ਹੈ ਇਸ ਨੂੰ ਥੋੜ੍ਹਾ ਜਿਹਾ ਲੰਬਾ ਕਰਕੇ ਬੋਲ ਲੈਣਾ ਹੈ। ਓਏ ਨਹੀਂ ਕਹਿਣਾ, ਓਏ ਨਾਲ ਈੜੀ ਨੂੰ ਲਾਮ ਲੱਗ ਜੂਗੀ ਤੇ ਊੜੇ ਦਾ ਮੂੰਹ ਜਿਹੜਾ ਬੰਦ ਉਹ ਬੋਲ ਹੋਵੇਗਾ, ਪਰ ਇੱਥੇ ਊੜੇ ਦਾ ਮੂੰਹ ਖੁੱਲ੍ਹਾ ਹੈ, ਇਹ ਬੋਲ ਹੋਵੇਗਾ ਓਏ ਜੋ ਬੀਚ ਹਮ ਤੁਮ ਕਛ ਹੋਤੇ।
ਤਿਨ ਕੀ ਬਾਤ ਬਿਲਾਨੀ। ਉਹ ਏ ਉਹ ਜੋ ਜਿਹੜਾ ਅੰਤঃਕਰਨ ਬੀਚ ਵਿੱਚ ਮਾਇਆ ਤੇ ਅਵਿਦਿਆ ਕਰਕੇ ਹਮ ਮੈਂ ਤੇ ਤੁਮ ਤੂੰ ਦੇ ਕੁਝ ਵਿਚਾਰ ਹੁੰਦੇ ਸਨ। ਅਸੀਂ ਹਮ ਹੰਗਤਾ ਮਮਤਾ ਵਾਲੇ ਜੀਵ ਤੇ ਤੂੰ ਸਰਬਗਤਾ ਵਾਲਾ ਈਸ਼ਰ। ਇਹ ਜੋ ਜਿਹੜੀ ਅੰਤঃਕਰਨ ਵਿੱਚ ਕੁਝ ਕੁ ਹੋਂਦ ਹੁੰਦੀ ਸੀ, ਉਹਨਾਂ ਵਿਸ਼ਿਆਂ ਦੀ ਬਾਤ ਗੱਲ ਹੀ ਬਿਲਾਨੀ ਬੀਤ ਗਈ ਹੈ। ਜੀਵ ਦੀ ਅਲਪਗਤਾ ਤੇ ਈਸ਼ਰ ਦੀ ਸਰਬਗਤਾ ਵਾਲੀ ਗੱਲ ਹੀ ਬੀਤ ਗਈ ਹੈ, ਕਹਿਣ ਤੋਂ ਭਾਵ ਦੂਰ ਹੋ ਗਈ ਹੈ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੇ ਕਨਕ ਵਖਾਨੀ। ਜਿਸ ਪ੍ਰਕਾਰ ਅਲੰਕਾਰ ਗਹਿਣੇ ਕੁਠਾਲੀ ਵਿੱਚ ਅਗਨੀ ਦੇ ਸੇਕ ਨਾਲ ਢਲ ਕੇ ਇੱਕ ਦੂਸਰੇ ਵਿੱਚ ਮਿਲ ਕੇ ਇੱਕ ਥੈਲੀ ਰੈਣੀ ਸੋਨੇ ਦੀਆਂ ਵਸਤੂਆਂ ਨੂੰ ਢਾਲਿਆਂ ਜੋ ਡਲੀ ਬਣ ਜਾਂਦੀ ਹੈ, ਭਾਵ ਸੋਨੇ ਦੀ ਡਲੀ ਹੀ ਹੋ ਜਾਂਦੀ ਹੈ, ਉਸ ਡਲੀ ਤੋਂ ਕਨਕ ਸੋਨਾ ਹੀ ਵਖਾਨੀ ਕਥਨ ਕਰੀਦਾ ਹੈ। ਇਸੇ ਤਰ੍ਹਾਂ ਸਾਨੂੰ ਜੀਵ ਰੂਪ ਗਹਿਣਿਆਂ ਨੂੰ ਸਾਧਨਾ ਰੂਪ, ਭਗਤੀ ਰੂਪ, ਪ੍ਰੇਮ ਰੂਪੀ ਕੁਠਾਲੀ ਵਿੱਚ ਪਾ ਕੇ ਜਪ ਤਪ ਬ੍ਰਹਮ ਦ੍ਰਿਸ਼ਟੀ ਰੂਪ ਅਗਨੀ ਦੁਆਰਾ ਸੇਕ ਦੇ ਕੇ ਇੱਕ ਰੈਣੀ ਬ੍ਰਹਮ ਦਾ ਰੂਪ ਹੀ ਕਰ ਦਿੱਤਾ, ਭਾਵ ਜੀਵ ਈਸ਼ਵਰ ਦੀ ਅਭੇਦਤਾ ਹੋ ਗਈ। ਤਦ ਤੋਂ ਸਤਚਿਤ ਆਨੰਦ ਰੂਪ ਸੋਨਾ ਹੀ ਕਹਿਣਾ ਬਣੇਗਾ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਣੀ। ਜੋਤੀ ਪਰਮਾਤਮਾ ਦੇ ਪਰੋਖ ਗਿਆਨ ਦੁਆਰਾ ਪ੍ਰਗਟਿਓ ਪ੍ਰਤੱਖ ਹੋਣ ਕਰਕੇ ਸਹਿਜ ਸੁਤੇ ਸਿੱਧ ਹੀ ਸੁਖ ਤੇ ਸੰਸਾਰ ਵਿੱਚ ਸੋਭਾ ਵਡਿਆਈ ਪ੍ਰਾਪਤ ਹੋਈ ਹੈ ਅਤੇ ਅਨਹਤ ਹੱਦ ਤੋਂ ਰਹਿਤ ਇੱਕ ਰਸ ਲੋਕ ਪਰਲੋਕ ਵਿੱਚ ਸਹਾਇਤਾ ਕਰਨ ਵਾਲੀ ਬਾਣੀ ਬਾਣੀ ਦੇ ਅਜਪਾ ਜਾਪ ਰੂਪ ਮਹਾਵਾਕ ਰੂਪੀ ਵਾਜੇ ਵਾਜਾਏ ਹਨ। ਕਹੁ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਧਾਨੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਹੁਣ ਨਿਹਚਲ ਅਚਲ ਸਰੂਪ ਵਿੱਚ ਪ੍ਰਾਪਤੀ ਰੂਪ ਘਰ ਬਾਧਿਓ ਬੰਨ੍ਹ ਲਿਆ ਹੈ, ਜਿੱਥੇ ਕਾਮ ਕ੍ਰੋਧ ਲੋਭ ਮੋਹ ਆਦਿ ਵਿਕਾਰ ਤੇ ਕਾਲ ਪੋਹ ਨਹੀਂ ਸਕਦਾ। ਇਹ ਘਰ ਆਪ ਨਹੀਂ ਬੰਨ੍ਹਿਆ, ਗੁਰ ਸਤਿਗੁਰਾਂ ਨੇ ਦਇਆ ਦ੍ਰਿਸ਼ਟੀ ਕਰਕੇ ਸਾਡੇ ਪਾਸੋਂ ਬਣਾਉਣਾ ਕੀਤਾ ਹੈ। ਵਾਹਿਗੁਰੂ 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 Waheguru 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 ji ਕਾ Khalsa, waheguru ਜੀ ਕੀ ਫਤਿਹ।